ਹਾਂਜੀ, ਕੀ ਹਾਲ ਚਾਲ ਨੇ? ਲਓ ਜੀ, ਆਪਣੀ ਸ਼ਾਪ ਹੈ ਤੇ ਉਹ ਜੀ ਇੱਕ ਵਿੰਡੋ ਏਸੀ ਪਿਆ ਹੋਇਆ, ਰਿਪੇਅਰ ਕਰਨ ਵਾਸਤੇ ਆਇਆ ਹੋਇਆ। ਤੇ ਆਹ ਏਸੀ ਵਿਕਾਊ ਆ, ਆਹ ਇਹਦਾ ਕਵਰ ਪਿਆ ਹੋਇਆ। ਤੇ ਅੱਜ ਇੱਕ ਆਇਆ ਆਊਟਡੋਰ ਏਸੀ ਦਾ, ਉਹਦਾ ਕੰਪਰੈਸ਼ਰ ਖਰਾਬ ਆ ਤੇ ਕੰਪਰੈਸ਼ਰ ਲਿਆਂਦਾ ਪਿਆ ਹੋਇਆ, ਅੱਜ ਕੰਪਰੈਸ਼ਰ ਚੇਂਜ ਕਰਨਾ। ਸੋ ਆਹ ਕੰਪਰੈਸ਼ਰ ਖਰਾਬ ਹੋ ਗਿਆ ਤੇ ਆਹ ਕੰਪਰੈਸ਼ਰ ਪਾਉਣਾ ਇਹਦੇ ਵਿੱਚ ਹੁਣ ਏਸੀ ਦੇ ਵਿੱਚ, ਆਊਟਡੋਰ ਆ। ਸੋ ਜਿਹੜੀ ਕੋਇਲ ਹੈ, ਕੋਇਲ 'ਚ ਸ਼ੱਕ ਹੈਗਾ ਵੀ ਤੇਲ ਤੂਲ ਚਲਾ ਗਿਆ। ਸੋ ਇਹਦੇ 'ਚ ਪੈਟਰੋਲ ਪਾ ਕੇ ਥੋੜ੍ਹਾ ਇਹਨੂੰ ਸਾਫ਼ ਕਰਨਾ ਹੈਗਾ ਕੋਇਲ ਨੂੰ, ਤੇ ਫਿਰ ਇਹਦਾ ਕਰਕੇ ਕੰਪਰੈਸ਼ਰ ਫਿੱਟ ਕਰਦੇ ਕੰਮ ਓਕੇ। ਤੇ ਆਹ ਇੱਕ ਪਿਆ ਇੰਡੋਰ ਪਿਆ ਹੋਇਆ, ਇਹ ਚੀਜ਼ ਦੀ ਪ੍ਰੋਬਲਮ ਸੀ, ਸੋ ਉਸ ਨੇ ਨਵਾਂ ਹੀ ਲਵਾ ਲਿਆ ਤੋਂ ਆਪਾਂ ਸ਼ਾਪ 'ਤੇ ਚੱਕ ਲਿਆ ਆਪਣੀ ਤੇ। ਸੋ ਇਹ ਆਪਣੀਆਂ ਕਿੱਟਾਂ ਪਈਆਂ ਹੋਈਆਂ, ਸਮਾਨ। ਆਹ ਸਾਡਾ ਗੋਪੀ ਹੈ, ਇਹ ਅੰਗੂਠਾ ਪਾ ਕੇ ਮੂੰਹ 'ਚ ਪਿਆ ਰਹਿੰਦਾ ਇਹ। ਹਾਂਜੀ, ਸੋ ਸਮਾਨ ਜਿਹੜਾ ਐਤਕੀ ਡਰਿੱਲਾਂ ਦੋਨੇ ਨਵੀਆਂ ਲੈ ਕੇ ਆਂਦੀਆਂ। ਸੋ ਇਹ ਨਾਈਟ੍ਰੋਜਨ ਦਾ ਸਿਲੰਡਰ ਆ, ਇਹ ਸਰਵਿਸ ਮਸ਼ੀਨ ਆ ਸਰਵਿਸ ਵਾਲੀ। ਖੋਲ੍ਹ ਕੇ ਤੁਹਾਨੂੰ ਦੇਖੋ ਜੀ, ਵਾਈਪ ਕੱਪੜੇ ਨਾਲ। ਕਈ ਵਾਰੀ ਗਾਹਕ ਘਰੇ ਨਹੀਂ ਹੁੰਦਾ, ਕੱਪੜੇ ਮਣੇ ਉੱਥੇ ਹੁੰਦੇ ਆ, ਸੋ ਕੱਪੜੇ ਕੁੱਪੜੇ ਆਪਾਂ ਨਾਲ ਹੀ ਰੱਖਦੇ ਆ ਸਾਫ਼ ਸਫਾਈ ਕਰਨ ਵਾਸਤੇ। ਠੀਕ ਹੈ ਜੀ। ਇਹ ਕੰਪਰੈਸ਼ਰ ਦਾ ਕੰਪਰੈਸ ਜਿਹੜੇ ਆ ਵਾਸ਼ਰ ਹੈਗਾ, ਇਹ ਆਪਣਾ ਕਾਫੀ ਪੁਰਾਣਾ ਹੈਗਾ, ਸੋ ਚੱਲੀ ਜਾਂਦਾ ਵਧੀਆ ਅਜੇ ਤੱਕ। ਠੀਕ ਹੈ ਜੀ। ਸੋ ਇਹ ਹੈਗੀ ਆਪਣੀ ਬੱਤੀ, ਵਿੱਚ ਗੈਸ ਹੈ ਜੀ, ਆਪਾਂ ਟਾਂਕਾ ਲਾਉਣੇ ਨੇ ਇਹਦੇ ਨਾਲ। ਸੋ ਇਹਦਾ ਆਹ ਜੀ ਬੱਤੀ ਹੈ ਇਹਦੀ, ਇਹਦਾ ਟਾਂਕਾ ਲਾਈਦਾ ਇਹਦੇ ਨਾਲ। ਓਕੇ ਜੀ, ਓਕੇ ਬਾਏ।